ਸਰ ਕੀ ਨਾਮ ਹੈ ਤੁਹਾਡਾ ਤੇ ਕੀ ਡਿਜ਼ਾਈਗਨੇਸ਼ਨ ਹੈ ਸਰ ਮੇਰਾ ਨਾਮ ਰਵੀ ਦਾਤਾਈ ਮੇਰਾ ਰੈਂਕ ASI ਹੈ ਜੀਆਰਪੀ ਤੋਂ ਸਰ ਅੱਜ ਰੇਲਵੇ ਸਟੇਸ਼ਨ ਤੇ ਇੱਕ ਹਾਦਸਾ ਵਾਪਰਿਆ ਉਸ ਬਾਰੇ ਜਾਣਕਾਰੀ ਦੇ ਦਿਓ ਸਰ ਇੱਕ ਟ੍ਰੇਨ ਆ 01057 ਇਹ ਆਉਂਦੀ ਇਧਰੋਂ ਅੰਬਾਲਾ ਸਾਈਡ ਤੋਂ ਜਾਂਦੀ ਆ ਅੰਮ੍ਰਿਤਸਰ ਸਾਈਡ ਇਹਦੇ ਜਿਹੜੇ ਦਤੀਆ ਤੇ ਇੱਕ ਫੈਮਲੀ ਆਈ ਸੀ ਜਦੋਂ ਟ੍ਰੇਨ ਇੱਥੇ ਪਟਿਆਲਾ ਸਟੇਸ਼ਨ ਦੇ ਤਕਰੀਬਨ 9:10 ਵਜੇ ਆ ਕੇ ਰੁਕੀ ਆ ਕੋਈ ਇੱਕ ਲੜਕੀ ਆ ਤਕਰੀਬਨ ਉਮਰ ਹੋਏਗੀ 26-27 ਸਾਲ ਦੀ ਉਹ ਖਾਣ ਪੀਣ ਦਾ ਸਮਾਨ ਲੈ ਕੇ ਉਤਰੀ ਸੀ ਉਸ ਤੋਂ ਬਾਅਦ ਟ੍ਰੇਨ ਚੱਲ ਪਈ ਉਹ ਟ੍ਰੇਨ ਚੱਲਣ ਤੇ ਉਹ ਏਸੀ ਡੱਬੇ 'ਚ ਬੜਨ ਲੱਗੀ ਸੀ ਕਿ ਉਹ ਤਾਂ ਪੈ ਸਲਿੱਪ ਕਰ ਗਿਆ ਤੇ ਉਹ ਲਾਈਨਾਂ ਦੇ ਵਿੱਚ ਹੀ ਗਿਰ ਗਈ ਉਹਦੇ ਇੱਕ ਲੱਤ ਕੱਟ ਗਈ ਸਰ ਫਿਰ ਉਸ ਨੂੰ ਲਾਈਨਾਂ ਤੁਸੀਂ ਕਢਾ ਆ ਗਏ ਐਂਬੂਲੈਂਸ ਬੁਲਾਈ ਤੇ ਰੇਂਜਿੰਦਰ ਹਸਪਤਾਲ ਵਾਸਤੇ ਰੈਫਰ ਕਰਤਾ ਸਰ ਤ੍ਰਿਪੇਦਤਾ ਸਰ ਇਹ ਕਿਤਨਾ ਕਿਤੇ ਲਾਪਰਵਾਹੀ ਦਾ ਕਾਰਨ ਨਹੀਂ ਲੱਗਦਾ ਕਿ ਟ੍ਰੇਨ ਦੇ ਵਿੱਚੇ ਭੱਜਣਾ ਜਾਂ ਫਰੋਤੋਂ ਕਰਨਾ ਸਰ ਪਬਲਿਕ ਮੰਨਦੀ ਨਹੀਂ ਅਸੀਂ ਬਹੁਤ ਰੌਲਾ ਪਾਈਦਾ ਜੀ ਵੀ ਟ੍ਰੇਨ ਆ ਗਈ ਆ ਪਿੱਛੇ ਹੋ ਜਾਓ ਜਨਰਲ ਸਵਾਰੀਆਂ ਨੂੰ ਰੌਲਾ ਪਾਈਦਾ ਜਲਦੀ ਚੜਜੋ ਉਤਰਜੋ ਜਲਦੀ ਟ੍ਰੇਨ ਦੇ ਰੁੱਕੀ ਤਾਂ ਲੋਕਾਂ ਨੂੰ ਪਰ ਲੋਕ ਨਹੀਂ ਮੰਨਦੇ ਸਰ ਕਿਉਂਕਿ ਇਹਨਾਂ ਨੇ ਹਾਦਸੇ ਦੇਖੇ ਨਹੀਂ ਹੁੰਦੇ ਅਸੀਂ ਤਾਂ ਇਹ ਹਾਦਸੇ ਬਹੁਤ ਦੇਖੇ ਹੋਏ ਆ ਇਸ ਕਰਕੇ ਅਸੀਂ ਕੋਸ਼ਿਸ਼ ਕਰੀ ਦੀ ਲੋਕਾਂ ਨੂੰ ਜਾਗਰਿਤ ਕਰਨ ਦੀ ਪਰ ਫਿਰ ਵੀ ਇੱਕ ਦਿਨ ਕਿਤੇ ਹਾਸੇ ਹੋ ਜਾਂਦੇ ਸਰ ਹੈ ਪ੍ਰਾਪਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ